اے غریب نواز سدگورو جی کرپا کریو ارنبتا وی توسی کروائی ہے Nirvighanta sahet sampoorn ni tusi eh japta vich padha karona maharaj ji kyon ji jant tere dhare prab dori hath tumare dori ode malik ji de hath vich hai aao paggan walio jinne ethe baithe ho ਜਿਨੇ ਘਰਾਂ ਦੇ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਅਦਬ ਸਤਕਾਰ ਦੇ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਗੁਰੂ ਅਰਜਨ ਦੇ ਪਿਤਾ ਜੀ ਸਿੰਘਾਂ ਸੰਦੇ ਬੈਠੇ ਨੇ ਸੰਗਤਾਂ ਆ ਕੇ ਸਤਿਗੁਰ ਦੇ ਚਰਨਾਂ ਤੇ ਨਮਸਕਾਰ ਕਰਦੀਆਂ ਨੇ ਇਹ ਸੰਗਤਾਂ ਦੇ ਵਿੱਚ ਭਾਈ ਸਾਈਂ ਦਾ ਜੀ ਵੀ ਸਤਿਗੁਰ ਦੇ ਚਰਨਾਂ ਵਿੱਚ ਆਏ ਸਤਿਗੁਰ ਦੀ ਹਜ਼ੂਰੀ ਵਿੱਚ ਆਏ ਦੋਵੇਂ ਹੱਥ ਜੋੜਦੇ ਜੀ ਮੈਂ ਸੰਗਤ ਦੇ ਗਿਆਨ ਵਾਸਤੇ ਬੇਨਤੀ ਕਰਦਾ ਮਾਂ ਸੰਗਤ ਜੀ ਇੱਕ ਭਾਈ ਸਾਈਂ ਦਾ ਜੀ ਹੋਏ ਜੇ ਛੇਵੇਂ ਪਾਤਸ਼ਾਹ ਜੀ ਦੇ ਸੰਧੂ ਸਾਹਿਬ ਇਹ ਉਹ ਨਹੀਂ ਇਹ ਗੁਰੂ ਅਰਜਨ ਦੇ ਪਿਤਾ ਜੀ ਵੱਲੇ ਭਾਈ ਸਾਈਂ ਦਾਸ ਜੀ ਹੋਏ ਨੇ ਭਾਈ ਸਾਈਂ ਦਾਸ ਜੀ ਦੋਵੇਂ ਹੱਥ ਜੋੜ ਕੇ ਸਤਗੁਰ ਦੀ ਹਜ਼ੂਰੀ ਦੇਖ ਲੋ ਜਾਂਦੇ ਨੇ ਬੜੀ ਨਿਮਰਤਾ ਦੇ ਨਾਲ ਗਲਤ ਪੱਲਾ ਪਾ ਕੇ ਸਤਗੁਰ ਜੀ ਨੂੰ ਬੇਨਤੀ ਕਰਦੇ ਨੇ ਸਤਗੁਰ ਜੀ ਕਿਰਪਾ ਕਰੋ ਮੈਨੂੰ ਕੋਈ ਉਪਦੇਸ਼ ਬਖਸ਼ੋ ਜਿਸ ਦੇ ਨਾਲ ਮੇਰਾ ਲੋਕ ਵੀ ਸਵਾਰਿਆ ਜਾਵੇ ਤੇ ਪਰ ਲੋਕ ਵੀ ਸਵਾਰਿਆ ਜਾਵੇ। हे ਗਰੀਬ ਨਿਵਾਜ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਤੁਸੀਂ ਦੇ ਆਲੂ ਕਿਰਪਾਲੂ ਪਿਤਾ ਜੀ ਹੋ ਗਰੀਬਾਂ ਨੂੰ ਨਿਵਾਜਣ ਵਾਲੇ ਹੋ ਗਰੀਬ ਨਿਵਾਜੀ ਤੁਸੀਂ ਕਿਰਪਾ ਕਰੋ ਕੋਈ ਇਹੋ ਜਿਹੀ ਮੈਨੂੰ ਸੋਝੀ ਬਖਸ਼ੋ ਜਿਸ ਦੇ ਨਾਲ ਮੇਰਾ ਹਲਤ ਵੀ ਸਵਾਰਿਆ ਜਾਵੇ ਤੇ ਪਲਤ ਵੀ ਸਵਾਰਿਆ ਜਾਵੇ ਗੁਰੂ ਅਰਜਨ ਦੇਵ ਜੀ ਅੱਖ ਲੱਗਿਓ ਸਾਈਂ ਦਾਸ ਤੂੰ ਬੜੀ ਸੋਹਣੀ ਮੰਗ ਮੰਗੀ ਹੈ ਵਿੜਲੇ ਹੁੰਦੇ ਨੇ ਜੋ ਹਲਤ ਪਲਤ ਦੇ ਸੁੱਖ ਮੰਗਦੇ ਨੇ ਬਹੁਤੇ ਲੋਕ ਕੇਵਲ ਤੇ ਕੇਵਲ ਲੋਕ ਦੇ ਸੁੱਖ ਮੰਗਦੇ ਨੇ ਪਰ ਲੋਕ ਦੇ ਸੁੱਖ ਕੋਈ ਵਿਰਲਾ ਹੀ ਮੰਗਦਾ ਹੈ ਕੁਈ ਕਹਿੰਦਾ ਮੈਨੂੰ ਇਹ ਦਾਤ ਮਿਲ ਜਾਵੇ ਇਹ ਦਾਤ ਮਿਲ ਜਾਵੇ ਜਦੋਂ ਦਾਤ ਮਿਲ ਜਾਂਦੀ ਏ ਫਿਰ ਦਾਤਾ ਵੀ ਵਿਸਰ ਜਾਂਦਾ ਹੈ ਸਤਿਗੁਰ ਦੀ ਬਾਣੀ ਕਹਿੰਦੀ ਹੈ ਦਾਤ ਪਿਆਰੀ ਵਿਸਰਿਆ ਦਦਾ ਸਤਿਗੁਰ ਦੀ ਅੱਖ ਲੱਗੇ ਭਾਈ ਸਾਈਂ ਦਾਸ ਤੁਸੀਂ ਗੁਰਬਾਣੀ ਪੜਿਆ ਕਰੋ ਨਾਮ ਦਾ ਅਭਿਆਸ ਕਰਿਆ ਕਰੋ ਇਕਾਗਰ ਚਿਤੋ ਕੇ ਗੁਰਬਾਣੀ ਪੜਨੀ ਹੈ ਇਕਾਗਰ ਚਿਤੋ ਕੇ ਨਾਮ ਦਾ ਅਭਿਆਸ ਕਰਨਾ ਹੈ ਤੁਹਾਡੇ ਵਾਸਤੇ ਇਹੋ ਉਪਦੇਸ਼ ਹੈ ਵੇਖੋ ਭਾਗਾ ਵਾਲਿਓ ਸਤਗੁਰ ਨੇ ਕਿੰਦਾ ਸਰਲ ਉਪਦੇਸ਼ ਦਿੱਤਾ ਇਹਨੂੰ ਇਹ ਕੇਵਲ ਤੇ ਕੇਵਲ ਭਾਈ ਸਾਈਂ ਦਾਸ ਨੂੰ ਉਪਦੇਸ਼ ਨਹੀਂ ਦਿੱਤਾ ਗੁਰੂ ਅਰਜਨ ਦੇਵ ਪਿਤਾ ਜੀ ਨੇ ਸਮੁੱਚੇ ਸੰਸਾਰ ਨੂੰ ਇਹ ਉਪਦੇਸ਼ ਦਿੱਤਾ ਜਿਹੜਾ ਵੀ ਇਹ ਉਪਦੇਸ਼ ਨੂੰ ਧਾਰੇਗਾ ਉਹਦਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇਗਾ ਪਾਪ ਉਹਦਾ ਲੋਕ ਪਰਲੋਕ ਸਵਾਰਿਆ ਜਾਏਗਾ ਪਿਤਾ ਜੀ ਆਖਣ ਲੱਗੇ ਭਾਈ ਸਾਈਂ ਦਾਸ ਗੁਰਬਾਣੀ ਵੀ ਪੜਨੀ ਹੈ ਨਾਮ ਦਾ ਅਭਿਆਸ ਵੀ ਕਰਨਾ ਹੈ ਯਤਨ ਕਰਨਾ ਹੈ ਇਕਾਗਰ ਚਿਤ ੋ ਕੇ ਬਾਣੀ ਪੜਨੀ ਹੈ ਇਕਾਗਰ ਚਿਤ ੋ ਕੇ ਨਾਮ ਦਾ ਅਭਿਆਸ ਕਰਨਾ ਹੈ ਪੜਦੇ ਹੋ ਨਾ ਬਾਣੀ ਦੇ ਵਿੱਚ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਿਧਾਨ ਇਕਾਕਰ ਚੀਤ ਆਓ 10 ਤੱਕ ਮੇਰੇ ਕੋਲ ਦਿਲ ਹੈ ਅਸੀਂ ਵੀ ਚੌਂਕੜੇ ਮਾਰ ਕੇ ਇੱਕ ਦੋ ਮਿੰਟ ਹਾਜ਼ਰੀ ਲਾਈਏ ਆਓ ਜਿੱਥੇ ਇੱਥੇ ਕੋਈ ਬੈਠਾ ਹੈ ਚੌਂਕੜੇ ਮਾਰ ਲਓ ਸਤਗੁਰ ਦੇ ਪਿਆਰ ਦੇ ਵਿੱਚ ਅਸੀਂ ਵੀ ਦੋ ਕੁ ਮਿੰਟ ਉਹ ਨਾਮ ਦਾ ਅਭਿਆਸ ਕਰੀਏ ਜੀ ਸਤ ਨਾਮ ਵਾ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ Satnam Vah ਵਾਹਿਗੁਰੂ ਸਤ ਨਾਮ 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 ਵਾਹਿਗੁਰੂ ਸਤ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਅੱਜ ਗੁਰੂ ਅਰਜਨ ਦੇ ਪਿਤਾ ਜੀ ਆਖਣ ਲੱਗੇ ਭਾਈ ਸਾਈਂ ਦਾ ਜੀ ਗੁਰਬਾਣੀ ਵੀ ਪੜ੍ਹਨੀ ਹੈ ਨਾਮ ਦਾ ਅਭਿਆਸ ਵੀ ਕਰਨਾ ਹੈ ਇਕਾਗਰ ਚਿੱਤ ਹੋ ਕੇ ਗੁਰਬਾਣੀ ਪੜ੍ਹਨੀ ਹੈ ਇਕਾਗਰ ਚਿੱਤ ਹੋ ਕੇ ਨਾਮ ਦਾ ਅਭਿਆਸ ਕਰਨਾ ਹੈ ਇਹ ਸਤਗੁਰੂ ਕੋ ਅਗਿਆ ਲੈ ਕੇ ਆਪਣੇ ਘਰ ਜਾਂਦਾ ਹੈ ਅੰਮ੍ਰਿਤ ਵੇਲੇ ਜਾਗਦਾ ਹੈ ਗੁਰਬਾਣੀ ਪੜ੍ਹਦਾ ਹੈ ਨਾਮ ਦਾ ਅਭਿਆਸ ਕਰਦਾ ਹੈ ਇਹ ਬੜਾ ਯਤਨ ਕਰਦਾ ਹੈ ਪਰ ਇਹਦਾ ਮਨ ਇਕਾਗਰ ਨਹੀਂ ਹੁੰਦਾ ਮਨ ਉਡਾਰੀਆਂ ਮਾਰਦਾ ਫਿਰਦਾ ਹੈ ਸਮਾਂ ਬੀਤਦਾ ਜਾ ਰਿਹਾ ਹੈ ਇਹ ਸਤਗੁਰ ਦੇ ਜਨਨਾ ਤਰਨੇ ਪਉਂਦਾ ਹੈ हे ਗੁਰਗਰਜੰਦੇ ਪਿਤਾ ਜੀ ਆਪ ਜੀ ਨੇ ਆਖਿਆ ਸੀ ਕਿ ਇਕਾਗਰ ਚਿਤੋ ਕੇ ਗੁਰਬਾਣੀ ਪੜਨੀ ਹੈ ਇਕਾਗਰ ਚਿਤੋ ਕੇ ਨਾਮ ਦਾ ਅਭਿਆਸ ਕਰਨਾ ਹੈ ਪਰ ਮੇਰਾ ਮਨ ਘੋੜੇ ਵਾਂਗੂ ਭੱਜਾ ਫਿਰਦਾ ਹੈ ਇਹ ਕਦੀ ਕਿਤੇ ਭੱਜ ਜਾਂਦਾ ਹੈ ਭੱਜ ਚ ਮੈਂ ਗੁਟਕਾ ਸਹਿਬ ਗੁਰਬਾਣੀ ਦੀ ਪੋਥੀ ਫੜੀ ਹੁੰਦੀ ਹੈ ਇਹ ਕਦੀ ਕਿਤੇ ਭੱਜ ਜਾਂਦਾ ਹੈ ਕਦੀ ਕਿਤੇ ਭਜਦਾ ਹੈ ਪਗਾ ਵਾਲਿਓ ਜਿਆਦਾਤਰ ਸਾਡੇ ਨਾਲ ਵੀ ਇਦਾਂ ਹੁੰਦਾ ਹੈ ਕਈ ਵਾਰ ਅਸੀਂ ਸੰਗਤ ਬੈਠ ਕੇ ਗੁਰਬਾਣੀ ਪੜ੍ਹਦੇ ਆਂ ਸੰਗਤ ਰੂਪ ਸੁਖਨੀ ਸਾਹਿਬ ਦੀ ਬਾਣਿ ਪੜ੍ਹਦੇ ਆਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਆਂ ਚਪਾਈ ਸਾਹਿਬ ਦੇ ਜਾਪ ਕਰਦੇ ਆਂ ਕਥਾ ਕੀਰਤਨ ਸੁਣਦੇ ਆਂ ਪਰ ਸਾਡਾ ਮਨ ਕਿਤੇ ਹੋਰ ਉਡਾਰੀਆਂ ਮੜਦਾ ਹੁੰਦਾ ਹੈ ਕਦੀ ਸਾਡਾ ਮਨ ਕਿਸੇ ਰਿਸ਼ਤੇਦਾਰ ਕੋਲ ਕੋ ਪਹੁੰਚਿਆ ਹੁੰਦਾ ਹੈ ਕਦੀ ਸਾਡਾ ਮਨ ਕਿਤੇ ਕਾਰੋਬਾਰ ਤੇ ਪਹੁੰਚਿਆ ਹੁੰਦਾ ਹੈ ਕਦੀ ਸਾਡਾ ਮਨ ਆਪਣੇ ਪਰਿਵਾਰ ਤੇ ਬੱਚਿਆਂ ਤੇ ਪਹੁੰਚਿਆ ਹੁੰਦਾ ਹੈ ਇਹ ਬੜੀ ਕੋਸ਼ਿਸ਼ ਕਰਦਾ ਹੈ ਪਰ ਇਹਦਾ ਮਨ ਉਡਾਰੀਆਂ ਮਾਰਦਾ ਹੈ ਇਹ ਅਰਦਾਸਾਂ ਬੇਨਤੀਆਂ ਕਰਦਾ ਹੈ ਪਰ ਇਹਦਾ ਮਨ ਇਕਾਗਰ ਨਹੀਂ ਹੁੰਦਾ ਗੁਰਬਾਣੀ ਵੀ ਪੜਦਾ ਹੈ ਨਾਮ ਦਾ ਅਭਿਆਸ ਵੀ ਕਰਦਾ ਹੈ ਇਫਰ ਇੱਕ ਦਿਨ ਗੁਰੂ ਅਰਜਨ ਦੇ ਪਿਤਾ ਦੀ ਛਣ ਵਿੱਚ ਆਉਂਦਾ ਹੈ ਦੋਵੇਂ ਹੱਥ ਜੋੜ ਲੈਂਦਾ ਹੈ ਬੜੇ ਬਿਆਨ ਦੇ ਨਾਲ ਨਿਮਰਤਾ ਸਹਿਤ ਬੇਨਤੀ ਕਰਦਾ ਹੈ ਹੈ ਧੰਨ ਗੁਰੂ ਅਰਜਨ ਦੇ ਪਿਤਾ ਜੀ ਆਪ ਜੀ ਨੇ ਹੁਕਮ ਕੀਤਾ ਸੀ ਕੀ ਗੁਰਬਾਣੀ ਵੀ ਪੜਨੀ ਹੈ ਨਾਮ ਦਾ ਅਭਿਆਸ ਵੀ ਕਰਨਾ ਹੈ ਇਕਾਗਰ ਤੇ ਧੋਕੇ ਗੁਰਬਾਣੀ ਪੜਨੀ ਹੈ ਇਕਾਗਰ ਤੇ ਧੋਕੇ ਨਾਮ ਦਾ ਅਭਿਆਸ ਕਰਨਾ ਹੈ اے ਗਰੀਬ ਨਵਾਜ਼ ਜੀ ਮੇਰਾ ਮਨ ਤਾਂ ਘੋੜੇ ਵਾਂਗੂ ਭੱਜਾ ਫਿਰਦਾ ਹੈ ਮੈਂ ਬੜੀ ਕੋਸ਼ਿਸ਼ ਕੀਤੀ ਪਰ ਇਹ ਮਨ ਇਕਾਗਰ ਨਹੀਂ ਹੁੰਦਾ ਉਸ ਵੇਲੇ ਗੁਰੂ ਅਰਜਨ ਦੇ ਪਿਤਾ ਜੀ ਕਹਿੰਦੇ ਸਾਈਂ ਦਾਸ ਤੇਰੇ ਤੇ ਇਹ ਕਿਰਪਾ ਹੋ ਗਈ ਹੈ ਤੈਨੂੰ ਹੁਣ ਇਹ ਪਤਾ ਲੱਗ ਗਿਆ ਸੰਗਤ ਕਰਕੇ ਸਾਈਂ ਦਾਸ ਇੱਥੇ ਕਿੰਨੇ ਕਿੰਨੇ ਸਾਲ ਹੋ ਜਾਂਦੇ ਨੇ 20 23 23 ਸਾਲ ਹੋ ਜਾਂਦੇ ਨੇ ਕੋਈ ਗੁਰਬਾਣੀ ਪੜਦਾ ਹੈ ਕੋਈ ਨਾਮ ਦਾ ਅਭਿਆਸ ਕਰਦਾ ਹੈ ਉਹਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਮਨ ਇਕਾਗਰ ਹੋਇਆ ਕਿ ਨਹੀਂ ਹੋਇਆ ਤੇਰੇ ਉੱਤੇ ਗੁਰੂ ਨਾਨਕ ਜੀ ਦੀ ਇਹ ਕਿਰਪਾ ਹੋ ਗਈ ਹੈ ਤੈਨੂੰ ਇਸ ਚੀਜ਼ ਦਾ ਗਿਆਨ ਹੋ ਗਿਆ ਕਿ ਅਜੇ ਤੱਕ ਤੇਰਾ ਮਨ ਇਕਾਗਰ ਨਹੀਂ ਹੋਇਆ ਸਤਗੁਰੂ ਜੀ ਆਖਣ ਲੱਗੇ ਅੜੀਏਲ ਘੂਰਾ ਹੋਵੇ ਨਾ ਉਹ ਕਦੀ ਸੱਜੇ ਭਜਦਾ ਹੈ ਕਦੀ ਖੱਬੇ ਭਜਦਾ ਹੈ ਕਦੀ ਦੌਰਦਾ ਹੈ ਆਪਣੀ ਮਨਮਰਜ਼ੀ ਕਰਦਾ ਹੈ ਜੇ ਸਿਆਣਾ ਘੋੜਾ ਸਵਾਰ ਹੋਵੇ ਨਾ ਉਹਦੀ ਲਗਾਮ ਫੜ ਕੇ ਫਿਰ ਉਹਨੂੰ ਕਾਬੂ ਕਰਦਾ ਹੈ ਹੁਣ ਧਿਆਨ ਦਿਓ ਅੜੀਏਲ ਘੋੜਾ ਹੋਵੇ ਨਾ ਉਹ ਕਦੀ ਸੱਜੇ ਭਜਦਾ ਹੈ ਕਦੀ ਖੱਬੇ ਭਜਦਾ ਹੈ ਆਪਣੀ ਮਨਮਰਜ਼ੀ ਕਰਦਾ ਹੈ ਜੇ ਸਿਆਣਾ ਘੋੜਸਵਾਰ ਹੋਵੇ ਨਾ ਉਹਦੀ ਲਗਾਮ ਫੜ ਕੇ ਉਹਨੂੰ ਕਾਬੂ ਕਰਦਾ ਹੈ ਆਪਣੇ ਮੁਤਾਬਕ ਉਹਨੂੰ ਚਲਾਉਂਦਾ ਹੈ ਅੜੀਏਲ ਘੋੜੇ ਨੂੰ ਵੀ ਸਿਆਣਾ ਘੋੜਸਵਾਰ ਆਪਣੇ ਵਾਸਤ ਵਿੱਚ ਕਰ ਲੈਂਦਾ ਹੈ ਉਹ ਭਾਈ ਸਾਈਂ ਦਾਸ ਤੂੰ ਵੀ ਆਪਣੇ ਮਨ ਨੂੰ ਇਸੇ ਤਰ੍ਹਾਂ ਹੀ ਆਪਣੇ ਵਸ ਵਿੱਚ ਕਰਨਾ ਹੈ ਜਿਵੇਂ ਇੱਕ ਸਿਆਣਾ ਘੋੜ ਸਵਾਰ ਘੋੜੇ ਨੂੰ ਆਪਣੇ ਵਸ ਵਿੱਚ ਕਰ ਲੈਂਦਾ ਹੈ ਆਪਣੇ ਮੁਤਾਬਕ ਚਲਾਉਂਦਾ ਹੈ ਤੂੰ ਵੀ ਸਿਆਣਾ ਬੰਨਾ ਹੈ ਤੂੰ ਵੀ ਆਪਣੇ ਮਨ ਨੂੰ ਆਪਣੇ ਵਸ ਵਿੱਚ ਕਰਨਾ ਹੈ ਆਪਣੇ ਮੁਤਾਬਕ ਚਲਾਉਣਾ ਹੈ ਜਿੱਧਰ ਮਨ ਭਜੇ ਮੋੜ ਕੇ ਫਿਰ ਉਹਨੂੰ ਗੁਰਬਾਣੀ ਵਿੱਚ ਲੈ ਕੇ ਆਉਣਾ ਹੈ ਜਦੋਂ ਮਨ ਸੱਜੇ ਕਬੇ ਜਾਵੇ ਮੋੜ ਕੇ ਫਿਰ ਉਹਨੂੰ ਨਾਮ ਦੇ ਅਭਿਆਸ ਵਿੱਚ ਲਿਆਉਣਾ ਹੈ ਸਤਿਗੁਰੂ ਕਹਿੰਦੇ ਯਤਨ ਕਰ ਕੋਸ਼ਿਸ਼ ਕਰ ਗੁਰਨਾ ਨੇ ਕਿਰਪਾ ਕਰੇਗਾ ਇਹ ਸਤਿਗੁਰੂ ਕੋਲ ਉਪਦੇਸ਼ ਲੈ ਕੇ ਆਪਣੇ ਘਰ ਜਾਂਦਾ ਹੈ ਗੁਰਮਖੋ ਹੁਣ ਅੰਮ੍ਰਿਤ ਵੇਲੇ ਜਾਗਦਾ ਹੈ ਇਹਦਾ ਮਨ ਕਦੀ ਜਦੋਂ ਭਜਦਾ ਹੈ ਇਹ ਫਿਰ ਯਤਨ ਕਰਦਾ ਹੈ ਨਾਮ ਦੇ ਅਭਿਆਸ ਵਿੱਚ ਲੈ ਕੇ ਆਉਂਦਾ ਉਹਨੂੰ ਕਦੀ ਇਹਦਾ ਮਨ ਆਪਣੇ ਪਰਿਵਾਰ ਦੇ ਵਿੱਚ ਜਾਂਦਾ ਹੈ ਅਰਦਾਸ ਕਰਦਾ ਹੈ ਫਿਰ ਮਨ ਨੂੰ ਵਿੱਚ ਲੈ ਕੇ ਆਉਂਦਾ ਹੈ ਕਦੀ ਮਨ ਰਿਸ਼ਤੇਦਾਰੀਆਂ ਵੱਲ ਭਜਦਾ ਹੈ ਕਦੀ ਮਨ ਕਾੜੂ-ਬੜ ਵੱਲ ਭਜਦਾ ਹੈ ਇਹ ਗੁਰੂ ਅਰਜਨ ਦੇਵ ਜੀ ਅਰਦਾਸ ਕਰਕੇ ਚਰਨਾਂ ਦੇ ਵਿੱਚ ਫਿਰ ਉਹਨੂੰ ਬਾਣੀ ਦੇ ਵਿੱਚ ਲੈ ਕੇ ਆਉਂਦਾ ਹੈ ਜਿਉਂ-ਜਿਉਂ ਕੋਸ਼ਿਸ਼ ਕਰਦਾ ਹੈ ਇਹਦਾ ਮਨ ਇਹਦੇ ਬਸ ਵਿੱਚ ਆਉਣਾ ਸ਼ੁਰੂ ਹੋ ਗਿਆ ਪਰਦੇ ਨਾ ਮਨ ਬਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ ਅੱਜ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਗਰੀਬ ਆ ਸਤਿਗੁਰੂ ਦੀ ਕਿਰਪਾ ਹੋ ਗਈ ਇਹਨੇ ਉਦਮ ਕੀਤਾ ਕੋਸ਼ਿਸ਼ ਕੀਤੀ ਇਹਦਾ ਮਨ ਇਹਦੇ ਬਸ ਵਿੱਚ ਆ ਗਿਆ ਹੁਣ ਇਹਨੂੰ ਨਾਮ ਦਾ ਰਸਤਾ ਹੁੰਦਾ ਹੈ ਗੁਰਬਾਣੀ ਪੜਨ ਦਾ ਰਸਤਾ ਹੁੰਦਾ ਹੈ ਅੱਜ ਇਹ ਕਿਰਪਾ ਹੋ ਗਈ ਰੰਗ ਲਾਗਤ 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 ਹੈ ਇਹ ਜਿਹੜੀ ਦਾਤ ਗੁਰੂ ਜੀ ਕੋਲੋਂ ਮੰਗਦਾ ਸੀ ਨਾ ਅੱਜ ਗੁਰੂ ਜੀ ਨੇ ਸਹਿਜ ਹੀ ਉਹ ਦਾਤ ਇਹਦੀ ਝੋਲੀ 'ਚ ਪਾ ਦਿੱਤੀ ਕਿਉਂ ਇਹਦੇ ਅੰਦਰ ਪਿਆਰ ਸੀ ਇਹਦੇ ਅੰਦਰ ਇੱਕ ਤਾਂਗ ਸੀ ਇਹਦੇ ਅੰਦਰ ਖਿੱਚ ਸੀ ਕਿ ਮੈਂ ਆਪਣਾ ਮਨ ਗੁਰਬਾਣੀ 'ਤੇ ਜੋੜਨਾ ਹੈ ਆਪਣਾ ਮਨ ਨਾਮ ਦੇ ਅਭਿਆਸ 'ਚ ਜੋੜਨਾ ਹੈ ਜਦੋਂ ਇਹਨੇ ਕੋਸ਼ਿਸ਼ ਕੀਤੀ ਭਾਗਾਂ ਵਾਲਿਓ ਇਹਦਾ ਫਿਰ ਮਨ ਨਾਮ ਦੇ ਵਿੱਚ ਜੁੜ ਗਿਆ ਗੁਰਬਾਣੀ ਦੇ ਵਿੱਚ ਜੁੜ ਗਿਆ ਜਦੋਂ ਇਹਦਾ ਨਾਮ ਮਨ ਨਾਮ ਦੇ ਵਿੱਚ ਜੁੜ ਗਿਆ ਗੁਰਬਾਣੀ ਦੇ ਵਿੱਚ ਜੁੜ ਗਿਆ ਗੁਰਮਖੋ ਹੁਣ ਇਹਨੂੰ ਹਰ ਪਾਸੇ ਹੀ ਪ੍ਰਮਾਤਮਾ ਦਾ ਪਸਾਰਾ ਨਜ਼ਰ ਆਉਂਦਾ ਹੈ ਹੁਣ ਇਹਦੀ ਉਹ ਅਵਸਥਾ ਬਣ ਗਈ ਨਾ ਕੋ ਬੈਰੀ ਨਹੀਂ ਬਿਗਾਨਾ ਸਗਲ ਸੰਗ ਹਮਕੋ ਬਣਾਈ ਇਹਦੇ ਅੰਦਰ ਈਰਖਾ ਵੀ ਦੂਰ ਹੋ ਗਈ ਇਹਦੀਆਂ ਇੰਦਰੀਆਂ ਵੀ ਇਹਦੇ ਬਸ ਵਿੱਚ ਆ ਗਈਆਂ ਕਿਉਂ ਨਾਮ ਦੇ ਅਭਿਆਸ ਦੇ ਸਦਕੇ ਗੁਰਬਾਣੀ ਦੇ ਸਦਕੇ ਪਿਆਰ ਦੇ ਨਾਲ ਗੁਰਬਾਣੀ ਪੜਦਾ ਹੈ ਪਿਆਰ ਦੇ ਨਾਲ ਇਹ ਸਿਮਰਨ ਦਾ ਅਭਿਆਸ ਕਰਦਾ ਹੈ ਪਾਗਾਂ ਵਾਲਿਓ ਇਹ ਹੁਣ ਹੋਰ ਨਾਲ ਵੀ ਜੋੜਦਾ ਹੈ ਇਹ ਸ਼ੁਕਰਾਨਾ ਕਰਨ ਵਾਸਤੇ ਗੁਰੂ ਅਰਜਨ ਦੇ ਪਿਤਾ ਦੀ ਛੰਨ ਵਿੱਚ ਪਹੁੰਚਿਆ ਜਾ ਕੇ ਸਤਗੁਰੂ ਦੇ ਚਰਨਾਂ ਤੇ ਨਮਸਕਾਰ ਕੀਤੀ اے ਗੁਰੂ ਅਰਜਨ ਦੇ ਪਿਤਾ ਜੀ ਤੁਹਾਡਾ ਸ਼ੁਕਰਾਨਾ ਤੁਸੀਂ ਗਰੀਬ ਤੇ ਤਰਸ ਕੀਤਾ ਸਤਗੁਰੂ ਤੁਹਾਡਾ ਤਰਸ ਹੋ ਗਿਆ ਹੁਣ ਗੁਰੂ ਅਰਜਨ ਦੇ ਪਿਤਾ ਜੀ ਕਹਿੰਦੇ ਭਾਈ ਸਾਈਂ ਦਾਸ ਗੁਰੂ ਨਾਨਕ ਨੇ ਤੇਰੇ ਤੇ ਕਿਰਪਾ ਕੀਤੀ ਹੈ ਹੁਣ ਤੂੰ ਆਪ ਵੀ ਜੁੜਨਾ ਹੈ ਹੋਰ ਟੁੱਟਿਆ ਨਹੀਂ ਪਰਮੇਸ਼ਰ ਦੇ ਨਾਲ ਜੋੜਨਾ ਹੈ ਨਾਮ ਦੇ ਨਾਲ ਜੋੜਨਾ ਹੈ ਗੁਰਬਾਣੀ ਦੇ ਅਭਿਆਸ ਨਾਲ ਜੋੜਨਾ ਹੈ ਗੁਰਬਾਣੀ ਨਾਲ ਜੋੜਨਾ ਹੈ ਵਾਗਾ ਵਾਲਿਓ ਫਿਰ ਸਤਗੁਰੂ ਨੇ ਤੇ ਕਿਰਪਾ ਕੀਤੀ ਇਹ ਭਾਈ ਸਾਈ ਦਾਸ ਜਿਹੜਾ ਕੋਈ ਸਮਾਂ ਸੀ ਆਪਣੀ ਦਾ ਹੀ ਬੇਨਤੀ ਕਰਦਾ ਸੀ ਸਤਗੁਰੂ ਮੇਰਾ ਮਨ ਇਹ ਕਾਗੜ ਹੋ ਜਾਵੇ ਮੈਨੂੰ ਨਾਮ ਦਾ ਰਸ ਆ ਜਾਵੇ ਗੈਨੂ ਕੁਰਬਾਨੀ ਦਾ ਆਨੰਦ ਆ ਜਾਵੇ ਅੱਜ ਇਹ ਸਤਗੁਰੂ ਦੀ ਕਿਰਪਾ ਦੇ ਨਾਲ ਟੁੱਟਿਆ ਨੂੰ ਜੋੜਨ ਵਾਲਾ ਬਣ ਗਿਆ ਭਾਈ ਸਾਈ ਦਾਸ ਇਹ ਟੁੱਟਿਆਂ ਨੂੰ ਜੋੜਦਾ ਹੈ ਇਹਦੀ ਰਸਨਾ ਤੇ ਆ ਪਰਮੇਸ਼ਰ ਦਾ ਵਾਸਾ ਹੋ ਗਿਆ ਜਿੰਨੂੰ ਵੀ ਜੋ ਉਪਦੇਸ਼ ਕਰਦਾ ਹੈ ਉਹ ਇਹਦੀ ਗੱਲ ਮੰਨਦਾ ਹੈ ਜੇ ਕੋਈ ਲੋੜਵੰਦ ਆਉਂਦਾ ਹੈ ਉਹਦੀ ਲੋੜ ਪੂਰੀ ਕਰਦਾ ਹੈ ਜੋ ਕੋਈ ਦੁਖੀ ਹੁੰਦਾ ਹੈ ਉਹਦਾ ਦੁੱਖ ਸੁਣ ਕੇ ਉਹਦੀ ਹੈਲਪ ਕਰਦਾ ਹੈ ਉਹਦੀ ਮਦਦ ਕਰਦਾ ਹੈ ਉਹਨੂੰ ਵੀ ਨਾਮ ਦੇ ਨਾਲ ਜੋੜਦਾ ਹੈ ਉਹਨੂੰ ਵੀ ਗੁਰਬਾਣੀ ਦੇ ਨਾਲ ਜੋੜਦਾ ਹੈ ਇਲਾਕੇ ਤੇ ਇਹਦੀ ਬੜੀ ਚਰਤਾ ਹੋ ਗਈ ਬੜੀ ਸੋਭਾ ਹੋ ਗਈ ਵਾਗਾ ਵਾਲਿਓ ਫਿਰ ਇਹਨੂੰ ਪਰਮੇਸ਼ਰ ਵੱਲੋਂੁਰ ਅਰਜੰਦ ਦੇ ਪਿਤਾ ਜੀ ਨੂੰ ਬੜੀਆਂ ਖੁਸ਼ੀਆਂ ਮਿਲੀਆਂ ਇਹਨੂੰ ਇਹਨੇ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ ਭਾਈ ਸਾਈਂ ਦਾਸ ਜੀ ਨੇ ਇਹਦਾ ਜੀਵਨ ਬੜਾ ਸੋਹਣਾ ਬਣ ਗਿਆ ਇਹਦਾ ਜੀਵਨ ਬੜਾ ਨਿਰਾਲਾ ਜਿਹਾ ਬਣ ਗਿਆ ਇਹ ਹਰਕ ਦੇ ਵਿੱਚ ਪਰਮੇਸ਼ਰ ਦੀ ਯੋਧ ਵੇਖਦਾ ਹੈ ਘਟ ਘਟ ਨੇ ਹਰ ਜੂ ਬਸੇ ਜਿਹੜੀ ਦਾਤ ਇਹ ਮੰਗਦਾ ਸੀ ਅੱਜ ਉਹ ਦਾਤ ਦਾ ਗਲ ਮੁਖ ਇੱਕ ਉਹ ਦਾਤ ਇਸ ਛੋਲੀ ਜਿ ਪੈ ਗਈ ਅਜ ਉਹ ਦਾਦਾ ਇਹ ਵਪਾਰੀ ਬਣ ਗਿਆ ਕਿਦੇ ਅੰਦਰ ਆਨੰਦ ਆ ਗਿਆ ਅੰਦਰ ਖੇੜਾ ਆ ਗਿਆ ਇਹਦਾ ਉਹ ਕਿਰਪਾ ਹੋ ਗਈ ਰੰਗ ਲਗਤ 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 ਹੈ ਬੜਾ ਸੋਹਣਾ ਬੜਾ ਪਿਆਰਾ ਜੀਵਨ ਬਣ ਗਿਆ ਤੇ ਇਹਦਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਆਪਣੀਆਂ ਬਾੜਾਂ ਦੇ ਵਿੱਚ ਭਾਈ ਸਾਈ ਦਾ ਦਾ ਫੇਰ ਜ਼ਿਕਰ ਕਰਦੇ ਨੇ ਬਿਨਾ ਅੱਖੇ ਭਾਈ ਗੁਰਚਰਨ ਸਿੰਘ ਜੀ ਨੇ ਇਹ ਸਾਖੀ ਸੁਣਾ ਦਿੱਤੀ ਇਹ ਜਿਕਰ ਸੁਣਾਇਆ ਇਹ ਕਿੱਥੇ ਲਿਖਿਆ ਹੈ ਭਾਈ ਗੁਰਦਾਸ ਜੀ ਫਿਰ ਆਪਣੀਆਂ ਬਾੜਾਂ ਦੇ ਵਿੱਚ 11ਵੀਂ ਬਾੜ ਦੇ ਵਿੱਚ ਇਹ ਸਿੱਖ ਦਾ ਜਿਕਰ ਕਰਦੇ ਨੇ ਇਹਦਾ ਜੀਵਨ ਵੇਖ ਕੇ ਨਾ ਭਾਈ ਗੁਰਦਾਸ ਜੀ ਪਤਾ ਕੀ ਕਹਿੰਦੇ ਫਿਰ ਕਹਿੰਦੇ ਜੜਿਆ ਸਾਈਂ ਦਾਸ ਹੈ ਜੜਿਆ ਦੀ ਗੋਤ ਸੀ ਗੁਰਮੁਖੋ ਜੜਿਆ ਸਾਈਂ ਦਾਸ ਹੈ ਸਭ ਕੁល ਹੀਰੇ ਲਾਲ ਅਪਾਰ ਇਹ ਹੀਰੇ ਦਾ ਵਪਾਰੀ ਬਣ ਗਿਆ ਨਾਮ ਦਾ ਵਪਾਰੀ ਬਣ ਗਿਆ ਜਰੀਆ ਸਾਈਂ ਦਾਸ ਹੈ ਸਭ ਕੁਲ ਹੀਰੇ ਲਾਲ ਅਪਾਰਾ ਅੱਜ ਭਾਈ ਸਾਈਂ ਦਾਸ ਟਟਿਆ ਨੂੰ ਪਰਮੇਸ਼ਰ ਦੇ ਨਾਲ ਜੋੜਦਾ ਹੈ ਸਵੇਰੇ ਸ਼ਾਮ ਧਰਮਸ਼ਾਲਾ ਦੀ ਜਾਂਦਾ ਹੈ ਨਾਮ ਦਾ ਅਭਿਆਸ ਕਰਦਾ ਹੈ ਹੂਰਨਾ ਨੂੰ ਨਾਮ ਦੇ ਨਾਲ ਜੋੜਦਾ ਹੈ ਆਓ 1-2 ਮਿੰਟ ਇਹ ਹਾਜ਼ਰੀ ਲਾ ਲਈਏ ਫਿਰ 10 ਮਿੰਟ ਸਮਾਪਤੀ ਇਹ ਗੱਲ ਨੂੰ ਆਓ 2 ਮਿੰਟ ਹੋ ਰਹੇ ਨੇ ਦਾਸ ਜੀ ਜੇ ਇੱਕ ਮਿੰਟ ਸਤਗੁਰ ਦੇ ਪਿਆਰ ਦੇ ਵਿੱਚ ਗੁਰੂ ਅਰਜਨ ਦੇ ਪਿਤਾ ਦੇ ਪਿਆਰ ਦੇ ਵਿੱਚ ਸਾਰੀ ਸੰਗਤ ਅੰਦਰੋਂ ਇਹ ਹਾਜ਼ਰੀ ਲਾਓ ਪ੍ਰੇਮ ਦੇ ਨਾਲ ਜਪਿਓ ਜੀ ਇੱਕ ਜੋ ਪੰਜਾਂ ਪੰਜਾਂ ਦੀ ਆਵਾਜ਼ ਆਵੇ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿ ச நாய சத் நே சத் நாம் வாயு நாயு சத் ਰਨਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਵਾਹੇ ਗੁਰੂ ਸਤਨਾਮ ਗੁਰੂ ਦਾ ਜੀ ਸਾਰੀ ਸੰਗਤ ਦੇ ਕਿਰਪਾ ਕਰੋ ਸਤਨਾਮ ਵਾਹੇ ਗੁਰੂ ਪੱਗਾਂ ਵਾਲਿਓ ਵੇਖ ਲਓ ਇੱਕ ਉਹ ਸਮਾਂ ਸੀ ਆਪਣੇ ਲਈ ਬੇਨਤੀ ਕਰਦਾ ਸੀ ਅੱਜ ਗੁਰੂ ਅਰਜਨ ਦੇਵ ਜੀ ਨੇ ਐਸੀ ਕਿਰਪਾ ਕੀਤੀ ਐਸੀ ਕਿਰਪਾ ਕੀਤੀ ਆਪ ਵੀ ਜੁੜ ਗਿਆ ਤਹੋਰਨਾਂ ਨੂੰ ਜੋੜਨ ਵਾਲਾ ਬਣ ਗਿਆ ਆਪ ਜਪੋ ਅਵਰਹ ਨਾਮ ਜਪਾਵੋ ਉਹ ਅਵਸਥਾ ਦਾ ਮਾਲਕ ਬਣ ਗਿਆ ਜਰੀਆ ਸਾਈਂ ਦਾਸ ਹੈ ਸਬਕੁਲ ਹੀਰੇ ਲਾਲ અપਾਰਾ ਸਬਕੁਲ ਹੀਰੇ ਲਾਲ અપਾਰਾ ਆਓ ਵਿਚਾਰ ਕਰਦੇ ਆਂ ビック ਨੇ अनेका ਗਲਤੀਆਂ ਪੁੱਲਾਂ ਹੋ ਗਈਆਂ ਨੇ ਸਤਗੁਰ ਜੀ ਬਖਸ਼ਣ ਜੋਗ ਨੇ ਸਤਗੁਰ ਦੀ ਸਾਹ ਸਗਤ ਬਖਸ਼ਣ ਜੋਗ ਹੈ ਦਾਤ ਜੀਆ ਪੁੱਲਾਂ ਬਖਸ਼ੋ ਜੀ ਬਖਸ਼ਦੇ ਹੋ ਦੇਵ ਅਸੀਸ ਪਰਵਾਨੋ ਫਤੇ ਪਿਆਰ ਦੀ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ